ਆਹ ਲੀਰਾਂ ਜੰਮਣੀਆਂ ਸੀ ਪੰਜਾਬ ਨੇ।
ਮੈਂ ਤੁਹਾਨੂੰ ਗੱਲ ਦੱਸ ਦਿੰਦਾ ਇੱਕ, ਜਿ- ਜਿਹਦਾ ਵੀ ਬੰਦਾ ਜਾਂਦਾ ਇਹਨਾਂ ਦੇ ਉੱਥੇ Osho ਵਾਲਿਆਂ ਦੇ, ਜਾਂ ਜਿਹਦੀ ਜਨਾਨੀ ਜਾਂਦੀ ਆ, ਮੈਂ ਮੈਂ ਤੁਹਾਨੂੰ ਦੱਸਤਾ, ਉੱਥੇ ਭੇਜਣੋਂ ਹਟਾ ਦਿਓ ਤੁਸੀਂ, ਉੱਥੇ ਆਹ ਕੁਛ ਚੱਲਦਾ, ਠੀਕ ਆ ਕਿ ਨਹੀਂ? ਤੁਸੀਂ ਜੇ ਸੈਕਰਡ secret games film ਦੇਖੀ ਹੈ ਤੁਸੀਂ? ਫਿਲਮ ਦੇਖੀ ਆ? ਉਹ ਫਿਲਮ ਦੇ ਵਿੱਚ ਜੋ ਹੁੰਦਾ ਨਾ, ਉਹ ਅਸਲੀਅਤ ਆ, ਉਹੀ ਇਹਨਾਂ ਦੇ ਹੁੰਦਾ ਵਾ, ਠੀਕ ਆ ਕਿ ਨਹੀਂ? ਉੱਥੇ ਸਾਰੇ ਕੱਪੜੇ ਕੁੱਪੜੇ ਲਾਹ ਕੇ ਬੰਦਾ ਕੇ ਜਨਾਨੀ ਸਾਰਾ ਕੁਛ ਹੀ ਚੱਲਦਾ ਇਹਨਾਂ ਦਾ ਸਿਸਟਮ ਬਾਈ, ਠੀਕ ਆ। ਇਹ ਤਾਂ ਜਿਹੜੀਆਂ ਮਾੜੀਆਂ ਮੋਟੀਆਂ ਵੀਡੀਓ ਵੀਡੀਓ ਬਾਹਰ ਆਉਂਦੀਆਂ ਨੇ ਨੱਚਦਿਆਂ ਨੁੱਚਦਿਆਂ ਦੀਆਂ, ਇਹ ਉਹ ਕਰਦੇ ਦੀਆਂ, ਇਹ ਅਲੱਗ ਅਲੱਗ ਚੀਜ਼ ਆ। ਜਿਹੜੇ ਉੱਥੇ ਅੰਦਰ ਜੋ ਕੁਛ ਹੁੰਦਾ, ਬਾਕੀ ਨਹੀਂ Sharry Mann ਨੂੰ ਪੁੱਛ ਲਿਓ, Sharry Mann ਵੀ ਜਾ ਕੇ ਆਇਆ ਸੀ ਇਹਨਾਂ ਦੇ, ਠੀਕ ਆ।
Laughter for no reason. Just because this whole existence is so
ਫਕੀਰਾਂ ਦੀ ਮਨ ਆਪੇ ਹੀ ਟਿਕ। ਸੱਚ ਸਿਆਣੇ ਕਹਿ ਗਏ, ਆਉਂਦੀ ਅਕਲ ਧੱਕੇ ਖਾ ਕੇ, ਬਾਜ ਫਕੀਰਾਂ ਦੀ।
ਜਾਂਦੇ ਜਾਂਦੇ ਇੱਕ ਠੁਮਕਾ ਆਂਟੀ ਦਾ ਮੇਰੇ ਵੀਰੋ।
ਮਦ ਕਰੂਗੀ ਨਨਾਣ
ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਦਿਓ ਤੇ ਧਿਆਨ ਰੱਖੋ ਭਾਈ, ਭੇਜਿਓ ਨਾ ਉੱਥੇ, ਕੰਮ ਗਲਤ ਹੁੰਦੇ ਨੇ।
ਵੇ ਜੱਟੀ ਬਣੂ ਟੱਬਰ ਦੀ ਸ਼ਾਨ। ਟੱਬਰ ਦੀ ਸ਼ਾਨ। ਕਦੇ ਕੀਤੇ ਹੋਣ।